ਕਿਸ ਤਰ੍ਹਾਂ ਇਹ ਸਬਬ ਬਣਿਆ, ਕਿਸ ਤਰ੍ਹਾਂ ਉਹ ਆਏ, ਕਿ ਤੁਹਾਨੂੰ ਉਹਨਾਂ ਨੇ ਫੋਨ ਕੀਤਾ ਸੀ ਜਾਂ ਅੜਚਨ ਦੇ ਇੱਕਦਮ ਆ ਗਏ?
ਨਹੀਂ, ਇਹ ਮੈਂ ਇਹ ਨਹੀਂ ਜਾਣਦਾ ਸੀਗਾ। ਦੇਖੋ ਇਹਨਾਂ ਬਾਈ ਜੀ ਉਹਨਾਂ ਨੂੰ ਤੇ ਇੱਕਦਮ ਆ ਗਏ ਤੇ ਇਹਨਾਂ ਨਾਲ ਆਉਣ ਦੇ ਨਾਲ ਇੱਥੇ ਇਕੱਠ ਬਹੁਤ ਜ਼ਿਆਦਾ ਹੋ ਗਿਆ।
ਕੀ ਗੱਲਬਾਤ ਕੀਤੀ ਸੀ ਉਹਨਾਂ ਨੇ?
ਬਸ ਸਾਡਾ ਪਿਆਰ ਆ ਉਹੀ, ਮਤਲਬ ਜਿਵੇਂ ਪਿਆਰ ਨਾਲ ਗੱਲਾਂ ਕਰਦੇ ਹੁੰਦੇ ਆ, ਤੇ ਤੋਂ ਆਸ਼ੀਰਵਾਦ ਲਿਆ ਉਹਨਾਂ ਨੇ ਬਜ਼ੁਰਗਾਂ ਤੋਂ।
ਹੂੰ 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 ਹੂੰ
ਤੇ ਇਸ ਤਰ੍ਹਾਂ ਵੀ ਸਾਰਿਆਂ ਨੂੰ ਵਧੀਆ ਬੰਦੇ ਬਣਨਾ ਚਾਹੀਦਾ, ਵਧੀਆ ਬਣ ਕੇ ਆਸ਼ੀਰਵਾਦ ਲੈਣਾ ਚਾਹੀਦਾ।
ਕਿੰਨਾ ਸਮੇਂ ਤੁਹਾਡੇ ਕੋਲ Diljit Dosanjh ਰੁਕੇ ਨੇ ਇੱਥੇ?
ਮੇਰੇ ਕੋਲ ਅੱਧਾ ਘੰਟਾ ਰੁਕੇ ਜੀ।
ਅੱਧਾ ਘੰਟਾ ਪੂਰਾ ਰੁਕੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਸ ਸਮੇਂ ਆਏ ਸੀ ਉਸ ਸਮੇਂ ਕੋਈ ਨਹੀਂ ਇੱਥੇ ਕਰਾਊਡ ਰਸ਼ ਸੀਗਾ?
ਨਹੀਂ, ਰਸ਼ ਤਾਂ ਹੁੰਦਾ ਹੀ ਰਹਿੰਦਾ ਤਾਂ, ਤੇ ਉਹਦੀ ਕਰਕੇ ਤਾਂ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਹੂੰ ਹੂੰ ਉਹ ਹੋ ਗਿਆ ਸੀ।
ਹੂੰ
ਤੇ ਤਸਵੀਰਾਂ ਵਗੈਰਾ ਵੀ ਕਰਾਈਆਂ ਹੋਈਆਂ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੰਮ ਵਧਿਆ ਤੁਹਾਡਾ ਜਦੋਂ ਇੱਕ ਐਡਾ ਵੱਡਾ ਪਰਸਨ ਆਂਦਾ, ਪਰਸਨੈਲਿਟੀ ਇੱਥੇ ਪਹੁੰਚਦੇ?
ਇਹ ਕੰਮ ਤਾਂ ਵਧੀਆ ਉਦੋਂ ਦਾ ਜੀ, ਕੰਮ ਤਾਂ ਵਧੀਆ।
ਅੱਛਾ, ਲੋਕਾਂ ਨੇ ਕਿਹਾ ਕਿ ਤੁਹਾਨੂੰ ਇੱਥੇ ਦਿਲਜੀਤ ਨੇ ਆ ਕੇ ਦੇਖਿਆ,
ਹਾਂਜੀ ਹਾਂਜੀ। ਫਰਕ ਪਿਆ। ਹਾਂਜੀ, ਪਹਿਲਾਂ ਹੀ ਫਰਕ ਸੀਗਾ ਤੇ ਹੁਣ ਹੋਰ ਫਰਕ ਪੈ ਗਿਆ। ਹਾਂਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਨੂੰ, ਦਿਲਜੀਤ ਜੀ?
ਮੈਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਰਹੂੰਗਾ ਹਰ ਵਕਤ। ਦੇਖੋ, ਇਹ ਇੱਕ ਲੜਕੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਹਰ ਇੱਕ ਬੱਚੇ ਨੂੰ ਇਸ ਤਰ੍ਹਾਂ ਤਰੱਕੀ ਕਰਨੀ ਚਾਹੀਦੀ ਆ, ਇਸ ਤਰ੍ਹਾਂ ਵਧੀਆ ਬੰਦੇ ਬਣਨਾ ਚਾਹੀਦਾ ਵਾ। ਇਸ ਤਰ੍ਹਾਂ ਤਰੱਕੀਆਂ ਕਰਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਉੱਚਾ ਕਰੋ।
ਹੈਲੋ ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਬੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇੱਕ ਅੱਜ ਇਹੋ ਜਿਹੇ ਪਰਸਨ ਨਾਲ ਮਿਲਵਾਵਾਂਗੇ ਤੁਹਾਨੂੰ ਜਿਨ੍ਹਾਂ ਦਾ ਨਾਮ ਹੈਗਾ ਹਿੰਮਤ ਸਿੰਘ ਜੀ। ਉਹ ਤੁਹਾਨੂੰ ਦੱਸਦਾ ਕਿ ਜਿੱਥੇ Diljit Dosanjh ਜੀ ਦੀ ਹਰ ਕੋਈ ਵੱਡਾ ਫੈਨ ਹੈ ਪੂਰੀ ਦੁਨੀਆ ਦੇ ਵਿੱਚ, ਉੱਥੇ ਹੀ Diljit Dosanjh ਉਹਨਾਂ ਦੇ ਫੈਨ ਨਿਕਲੇ। ਜੀ ਹਾਂ, ਮੈਂ ਗੱਲ ਕਰ ਰਿਹਾ Ludhiana ਸ਼ਹਿਰ ਦੇ ਬਾਬਾ ਟੀ ਸਟਾਲ ਦੀ, ਜਿੱਥੇ ਕਿ ਉਹ ਆਪਣੀ ਫਿਲਮ ਦੀ ਪ੍ਰੋਮੋਸ਼ਨ ਲਈ, ਜਿਸ ਸਮੇਂ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀ ਵੀਡੀਓਜ਼ ਵਾਇਰਲ ਹੋਈਆਂ ਸੀ ਆਪਣੀ ਫਿਲਮ ਦੀ ਪ੍ਰੋਮੋਸ਼ਨ ਟਾਈਮ ਤੇ ਜਦੋਂ Ludhiana ਸ਼ਹਿਰ ਤੇ ਆਏ ਸੀ, ਤੇ ਇੱਕ ਜਿਹੜੀ ਵੀਡੀਓ ਹੈ ਉਹ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਤੁਸੀਂ ਮੇਰੇ ਬੈਕ ਸਾਈਡ ਤੇ ਆ ਦੇਖ ਸਕਦੇ ਹੋ, ਮੈਂ ਕੈਮਰਾ ਮੈਨ ਕਹਾਂਗਾ ਜ਼ਰੂਰ ਦਿਖਾਣ ਇੱਕ ਵਾਰੀ ਕਿ ਜਦੋਂ Diljit Dosanjh ਜਿਹੜੇ ਹੈਗੇ ਨੇ ਉਹ ਇਸ ਟਾਈਮ ਬਾਬਾ ਟੀ ਸਟਾਲ ਤੇ ਉੱਤੇ ਪਹੁੰਚਿਆ। ਤੁਸੀਂ ਦੇਖਿਆ ਕਿਸ ਪ੍ਰਕਾਰ ਉਹਨਾਂ ਨੇ ਫਤਿਹ ਬੁਲਾਈ, ਫਤਿਹ ਬੁਲਾ ਕੇ ਉਸ ਤੋਂ ਬਾਅਦ ਉਹਨਾਂ ਨੇ ਚਾਹ ਤਿਆਰ ਕੀਤੀ ਬਾਬਾ ਜੀ ਨੇ, ਔਰ ਉਸ ਤੋਂ ਬਾਅਦ ਚਾਹ ਜਿਹੜੀ ਹੈ ਦੇਣ ਤੋਂ ਬਾਅਦ ਬਿਸਕੁਟ ਨਾਲ ਚਾਹ ਪੀਂਦੇ ਨਜ਼ਰ ਆਏ। ਔਰ ਉਸ ਦੇ ਦੌਰਾਨ ਜਿਹੜਾ ਹੈਗਾ ਮੈਂ ਤੁਹਾਨੂੰ ਦੱਸ ਦਵਾਂ ਕਿ ਬਾਬਾ ਜੀ ਕਾਫੀ ਪ੍ਰਸੰਨ ਹੋਏ। ਤੁਹਾਨੂੰ ਦੱਸਦਾ ਕਿ ਜਿਹੜੀ ਥਾਂ ਹੈਗੀ ਹੈ ਉਸ ਤੋਂ ਬਾਅਦ ਕਾਫੀ ਟੀ ਆਰ ਪੀ ਆ ਗਈ ਹੈ, ਹਰ ਕੋਈ ਇੱਥੇ ਚਾਹ ਪੀ ਰਿਹਾ। ਮੇਰੇ ਬੈਕ ਸਾਈਡ ਤੇ ਦੇਖੋ ਤਾਂ ਨੌਜਵਾਨ ਇੱਥੇ ਆ ਕੇ ਚਾਹ ਪੀਂਦੇ ਆ, ਮੈਗੀ ਖਾਂਦੇ ਤੇ ਇੱਥੇ ਨਜ਼ਰ ਆ ਰਹੇ ਹੈਗੇ ਨੇ। ਔਰ ਖੁਦ ਲੋਕੀ ਇੱਥੇ ਆ ਕੇ ਹੀ ਕਹਿ ਰਹੇ ਨੇ ਕਿ ਅਸੀਂ ਇੱਥੇ ਤਾਂ ਆਏ ਹੋਏ ਹਾਂ ਕਿਉਂਕਿ ਇੱਥੇ Diljit Dosanjh ਨੇ ਆ ਕੇ ਚਾਹ ਪੀਤੀ ਸੀ। ਤੇ ਹੁਣ ਅਸੀਂ ਫਾਈਨਲੀ ਬਾਬਾ ਜੀ ਤੋਂ ਪੁੱਛਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਇਹਨਾਂ ਦਾ ਉਹ ਦਿਨ ਕਿੱਦਾਂ ਦਾ ਯਾਦਗਾਰ ਦਿਨ ਬਣਿਆ ਕਿ ਜਦੋਂ ਇੰਨੀ ਦਿਲਜੀਤ ਖੁਦ ਇਹਨਾਂ ਦੇ ਕੋਲ ਆਇਆ, ਔਰ ਉਸ ਦੇ ਨਾਲ ਨਾਲ ਕਦੋਂ ਓਪਨ ਹੋਇਆ। ਥੋੜਾ ਜਿਹਾ ਵੇਰਵਾ ਇਹਨਾਂ ਤੋਂ ਲੈਂਦੇ ਹਾਂ ਹਿੰਮਤ ਸਿੰਘ ਜੀ ਤੋਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਥੋੜਾ ਬਾਰਾ ਆਪਣੇ ਬਾਰੇ ਦਰਸ਼ਕਾਂ ਨੂੰ ਦੱਸੋ ਕਿ ਕਿਸ ਪ੍ਰਕਾਰ ਦੇ ਨਾਲ ਇਹ ਜਿਹੜਾ ਬਾਬਾ ਟੀ ਸਟਾਲ ਦਾ ਤੁਸੀਂ ਨਾਮ ਪਾਇਆ ਔਰ ਕਿੰਨੇ ਸਮੇਂ ਤੋਂ ਚਲਾ ਰਹੇ ਹੋ?
ਆਪਾਂ ਨੂੰ ਵੀਹ ਸਾਲ ਹੋ ਗਏ ਜੀ।
ਜੀ।
ਇਹਨਾਂ ਸਾਰੇ ਤੁਹਾਡੇ ਸੱਜਣਾਂ ਦੇ ਨਾਲ ਇਹ ਬਹੁਤ ਜ਼ਿਆਦਾ ਇਹਨਾਂ ਨੇ ਨਾਲ ਕੰਮ ਮੇਰਾ ਚੱਲਦਾ ਵਧੀਆ, ਸਾਰੇ ਸੰਸਾਰ ਦੇ ਨਾਲ, Ludhiana ਸ਼ਹਿਰ ਦੇ ਨਾਲ ਬਹੁਤ ਵਧੀਆ ਕੰਮ ਚੱਲਦਾ ਮੇਰਾ।
ਹੂੰ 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 ਵੀਹ ਸਾਲ ਤੋਂ ਚਲਾਉਂਦੇ ਆ ਰਹੇ ਹੋ।
ਹਾਂ, ਵੀਹ ਸਾਲ ਤੋਂ। ਹਾਂਜੀ।
ਤੇ ਵੀਹ ਸਾਲ ਤੋਂ ਕਿੰਨੀਆਂ ਥਾਵਾਂ ਬਦਲੀਆਂ ਤੁਸੀਂ ਇਸ ਏਰੀਆ ਦੇ ਵਿੱਚ?
ਮੈਂ ਚਾਰ ਪੰਜ ਜਗ੍ਹਾ ਤੱਕ ਬਦਲ ਲਿਆ।
ਅੱਛਾ ਜੀ, ਚਾਰ ਪੰਜ ਥਾਵਾਂ ਥਾਵਾਂ ਬਦਲ ਕੇ ਫਿਰ ਫਾਈਨਲੀ ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਹੋ ਗਈ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ ਨੇ।
ਹਾਂਜੀ ਹਾਂਜੀ।
ਅੱਛਾ, ਉਸ ਤੋਂ ਬਾਅਦ ਗੱਲ ਕਰੀਏ ਤੇ ਕੀ ਕੀ ਚੀਜ਼ਾਂ ਤੁਸੀਂ ਇੱਥੇ ਦਿੰਦੇ ਹੋ ਚਾਹ ਦੇ ਨਾਲ?
ਹਾਂ, ਚਾਹ ਦੇ ਨਾਲ ਫਾਸਟ ਫੂਡ ਹੈਗਾ ਸਾਰਾ ਜੀ।
ਅੱਛਾ, ਪੂਰਾ ਫਾਸਟ।
ਚਾਹ, ਮੱਠੀਆਂ, ਬਿਸਕੁਟ ਵਗੈਰਾ ਹੈਗਾ। ਐਤਵਾਰ ਨੂੰ ਪਰੌਂਠੇ ਹੁੰਦੇ ਆ, ਬਹੁਤ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਆ ਆਪਣੀ ਪਰੌਂਠੇ।
ਠੀਕ ਹੈ।
ਹਾਂਜੀ ਹਾਂਜੀ।
ਔਰ ਜਿਸ ਤਰ੍ਹਾਂ ਕਿ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਹੈ Diljit Dosanjh ਦੇ ਨਾਲ ਤੁਹਾਡੀ, ਕਿ Diljit Dosanjh ਤੁਹਾਡੇ ਕੋਲ ਆਇਆ, ਉਹਨਾਂ ਨੇ ਇੱਥੇ ਆ ਕੇ ਚਾਹ ਪੀਤੀ, ਮਤਲਬ ਚਰਚਾ ਦਾ ਵਿਸ਼ਾ ਆ ਗਿਆ, ਪੂਰੇ Ludhiana 'ਚ ਛਿੜ ਗਿਆ ਸੀਗਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਇਹ ਸਬਬ ਬਣਿਆ, ਕਿਸ ਤਰ੍ਹਾਂ ਉਹ ਆਏ, ਕਿ ਤੁਹਾਨੂੰ ਉਹਨਾਂ ਨੇ ਫੋਨ ਕੀਤਾ ਸੀ ਜਾਂ ਅੜਚਨ ਦੇ ਇੱਕਦਮ ਆ ਗਏ?
ਨਹੀਂ, ਇਹ ਮੈਂ ਇਹ ਨਹੀਂ ਜਾਣਦਾ ਸੀਗਾ। ਦੇਖੋ ਇਹਨਾਂ ਬਾਈ ਜੀ ਉਹਨਾਂ ਨੂੰ ਤੇ ਇੱਕਦਮ ਤੇ ਇਹਨਾਂ ਨਾਲ ਆਉਣ ਦੇ ਨਾਲ ਇੱਥੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਤੇ ਇਕੱਠ ਹੋਣ ਦੇ ਨਾਲ।
ਅੱਛਾ, ਤੁਸੀਂ ਬਾਈ ਜੀ ਨੂੰ ਜਾਣਦੇ ਨਹੀਂ ਸੀਗਾ ਦਲਜੀਤ ਹੈਗਾ ਕੌਣ ਆ ਗਿਆ? ਤੁਸੀਂ ਕੀ ਸੋਚਿਆ ਕੌਣ ਆ, ਵੈਸੇ ਚਾਹ ਪੀਣ ਆਇਆ ਕੋਈ ਬੰਦਾ?
ਨਹੀਂ, ਇਹ ਤੇ ਨਹੀਂ, ਇਸ ਤਰ੍ਹਾਂ ਬਹੁਤ ਲੋਕ ਤਕੜੇ ਤਕੜੇ ਆਉਂਦੇ ਆ ਮੇਰੇ ਕੋਲ, ਲੀਡਰ ਆਉਂਦੇ ਨੇ। ਇਸ ਤਰ੍ਹਾਂ ਮੈਂ ਕਿਹਾ ਵੀ ਇੱਕ ਕੋਈ ਲੀਡਰ ਆ ਗਿਆ ਕੋਈ, ਅਹ ਇਸ ਤਰ੍ਹਾਂ ਕਰਕੇ ਕੋਈ ਲੀਡਰ ਹੈਗੇ ਨੇ ਵੀ ਇਹਨਾਂ ਨੇ ਚਾਹ ਬਣਵਾਈ ਆ।
ਹਾਂ ਹਾਂ ਹੂੰ ਹੂੰ।
ਤੇ ਇਹ ਮੈਨੂੰ ਹੌਲੀ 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 ਪਤਾ ਲੱਗਿਆ ਵੀ ਇਸ ਤਰ੍ਹਾਂ ਵਾ। ਇਹ ਇੰਨਾ ਵੀ ਨਹੀਂ ਸੀ ਪਤਾ ਲੱਗਿਆ ਮੈਨੂੰ ਵੀ ਇੰਨੇ ਹਾਈ ਲੈਵਲ ਦੇ ਇਹ ਕਲਾਕਾਰ।
ਐਡਾ ਵੱਡਾ ਸਿੰਗਰ ਹੈਗਾ, ਕਲਾਕਾਰ ਹੈਗਾ ਐਡੇ ਵੱਡੇ ਲੈਵਲ ਦਾ।
ਹਾਂਜੀ ਹਾਂਜੀ ਤੇ ਮੈਨੂੰ ਪਤਾ ਹੁੰਦਾ ਤਾਂ ਫਿਰ ਮੈਂ ਇਹਨਾਂ ਨਾਲ ਬਹੁਤ ਡੂੰਘੇ ਵਿਚਾਰ ਕਰਨੇ ਸੀਗੇ।
ਪਰ ਡੂੰਘੇ ਵਿਚਾਰ ਉਸ ਦੌਰਾਨ ਹੋਏ ਨੇ। ਫਿਰ ਵਿਚਾਰ ਕੀ ਬਾਤ ਹੋਈ? ਮੈਂ ਦੇਖ ਰਿਹਾ ਜਿੱਦਾਂ ਤਸਵੀਰਾਂ ਤੁਸੀਂ ਖਿਚਾਈਆਂ, ਫਤਿਹ ਬੁਲਾਉਣ ਦੀ ਹੋਈ ਹੈ, ਚਾਹ ਪਾਣ ਦੀ ਤੁਹਾਡੀ ਹੋ ਰਹੀ ਹੈ।
ਹਾਂਜੀ ਹਾਂਜੀ।
ਹਾਂਜੀ।
ਹਾਂ, ਇਸ ਤਰ੍ਹਾਂ ਮਤਲਬ ਮੇਰੇ ਮੇਰੇ ਕੋਲ ਆਏ, ਉਹਨਾਂ ਕੋਲ ਇੱਕ ਫੋਟੋ ਖਿਚਾਈਆਂ ਤੇ ਇਸ ਤਰ੍ਹਾਂ ਮਤਲਬ ਬਹੁਤ ਵਧੀਆ ਮੇਰੇ ਨਾਲ ਗ- ਗੱਲਾਂ ਕੀਤੀਆਂ ਉਹਨਾਂ ਨੇ।
ਕੀ ਗੱਲਬਾਤ ਕੀਤੀ ਸੀ ਉਹਨਾਂ ਨੇ?
ਬਸ ਸਾਡਾ ਪਿਆਰ ਆ ਉਹੀ, ਮਤਲਬ ਜਿਵੇਂ ਪਿਆਰ ਨਾਲ ਗੱਲਾਂ ਕਰਦੇ ਹੁੰਦੇ ਆ, ਮੇਰੇ ਤੋਂ ਆਸ਼ੀਰਵਾਦ ਲਿਆ ਉਹਨਾਂ ਨੇ ਬਜ਼ੁਰਗਾਂ ਤੋਂ।
ਹੂੰ ਹੂੰ
ਤੇ ਇਸ ਤਰ੍ਹਾਂ ਵੀ ਸਾਰਿਆਂ ਨੂੰ ਵਧੀਆ ਬੰਦੇ ਬਣਨਾ ਚਾਹੀਦਾ, ਵਧੀਆ ਬਣ ਕੇ ਆਸ਼ੀਰਵਾਦ ਲੈਣਾ ਚਾਹੀਦਾ।
ਕਿੰਨਾ ਸਮੇਂ ਤੁਹਾਡੇ ਕੋਲ Diljit Dosanjh ਰੁਕੇ ਨੇ ਇੱਥੇ?
ਮੇਰੇ ਕੋਲ ਅੱਧਾ ਘੰਟਾ ਰੁਕੇ ਜੀ।
ਅੱਧਾ ਘੰਟਾ ਪੂਰਾ ਰੁਕੇ?
ਹਾਂਜੀ ਹਾਂਜੀ ਹਾਂਜੀ।
ਤੇ ਜਿਸ ਸਮੇਂ ਆਏ ਸੀ ਉਸ ਸਮੇਂ ਕੋਈ ਨਹੀਂ ਇੱਥੇ ਕਰਾਊਡ ਰਸ਼ ਸੀਗਾ?
ਨਹੀਂ, ਰਸ਼ ਤਾਂ ਹੁੰਦਾ ਹੀ ਰਹਿੰਦਾ ਉਹਦਾ, ਤੇ ਉਹਦੀ ਕਰਕੇ ਤਾਂ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਉਹ ਹੋ ਗਿਆ ਸੀ। ਤੇ ਤਸਵੀਰਾਂ ਵਗੈਰਾ ਵੀ ਕਰਾਈਆਂ ਹੋਏ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਅਗਰ ਗੱਲ ਕਰੀਏ ਉਸ ਦੌਰਾਨ ਉਹਨਾਂ ਨੇ ਕੋਈ ਆਪਣੇ ਬਾਰੇ ਦੱਸਿਆ, ਕੋਈ ਆਪਣੇ ਬਾਰੇ ਚਰਚਾ ਕੀਤੀ ਕਿ ਤੁਹਾਡੇ ਬਾਰੇ ਪੁੱਛਿਆ?
ਕਿਵੇਂ ਕਿਵੇਂ ਜੀ?
ਜਿੱਦਾਂ ਤੁਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਪਛਾਣਿਆ ਨਹੀਂ ਕਿ ਇਸ ਵੱਡੇ ਲੈਣੇ ਵੱਡੇ ਲੈਵਲ ਦੇ ਕਲਾਕਾਰ।
ਨਹੀਂ, ਲੋਕਾਂ ਨੇ ਦੱਸਤਾ, ਲੋਕਾਂ ਨੇ ਇੱਥੇ ਦੱਸਤਾ। ਹਾਂਜੀ ਹਾਂਜੀ।
ਲੋਕਾਂ ਨੇ ਦੱਸਤਾ ਸਿੰਗਰ ਹੈਗੇ ਨੇ ਤੇ ਫਿਰ ਉਹਨਾਂ ਨੇ ਗੱਲਬਾਤ ਕੀਤੀ ਉਸੇ?
ਹਾਂਜੀ, ਲੋਕਾਂ ਨੇ ਦੱਸਤਾ। ਹਾਂਜੀ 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 ਹਾਂਜੀ। ਨਹੀਂ, ਬਹੁਤ ਜ਼ਿਆਦਾ ਨਹੀਂ ਗੱਲ ਹੋਈ, ਲੋਕਾਂ ਨੇ ਕੱਟ ਕਰ ਲਿਆ, ਲੋਕਾਂ ਨੇ ਚਾਹ ਵੀ ਨਹੀਂ ਪੀਣ ਦਿੱਤੀ ਚੰਗੀ ਤਰ੍ਹਾਂ।
ਅੱਛਾ ਜੀ।
ਹਾਂਜੀ ਹਾਂਜੀ, ਤਾਂ ਮਤਲਬ ਬਹੁਤਾ ਕੱਟ ਹੋ ਗਿਆ ਸੀਗਾ।
ਬਹੁਤ ਘੱਟ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਹੂੰ।
ਸੋ ਫਿਰ ਅਗਰ ਗੱਲ ਕਰੀਏ ਉਸ ਤੋਂ ਬਾਅਦ ਹੁਣ ਤੁਸੀਂ ਉਸ ਤੋਂ ਬਾਅਦ ਕਿੰਨਾ ਕੰਮ ਵਧਿਆ ਤੁਹਾਡਾ ਜਦੋਂ ਇੱਕ ਐਡਾ ਵੱਡਾ ਪਰਸਨ ਆਂਦਾ, ਪਰਸਨੈਲਿਟੀ ਇੱਥੇ ਪਹੁੰਚਦੀ?
ਇਹ ਕੰਮ ਤਾਂ ਵਧੀਆ ਉਦੋਂ ਦਾ ਜੀ, ਕੰਮ ਤਾਂ ਵਧੀਆ। ਹਾਂਜੀ ਹਾਂਜੀ।
ਲੋਕਾਂ ਨੇ ਕਿਹਾ ਕਿ ਦਲਜੀਤ ਨੇ ਆ ਕੇ
ਫਰਕ ਪਿਆ। ਹਾਂਜੀ, ਪਹਿਲਾਂ ਹੀ ਫਰਕ ਸੀਗਾ ਤੇ ਹੁਣ ਹੋਰ ਫਰਕ ਪੈ ਗਿਆ। ਹਾਂਜੀ।
ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਲੋਕਾਂ ਨੇ ਕਿਹਾ Diljit Dosanjh ਤੁਹਾਡੇ ਕੋਲ ਪੁੱਛਦੇ ਹੋਣੇ ਯਾਰ ਕੋਈ ਕਦੋਂ ਆਇਆ ਸੀ ਬਾਬਾ ਜੀ ਦਲਜੀਤ?
ਹਾਂਜੀ ਹਾਂਜੀ, ਮੈਨੂੰ ਬਾਹਰ ਅਮਰੀਕਾ, ਇੰਗਲੈਂਡ, ਕੈਨੇਡਾ 'ਚ ਬਹੁਤ ਦੂਰੋਂ ਦੂਰੋਂ ਫੋਨ ਆਉਂਦੇ ਆ ਤੇ ਕਹਿੰਦੇ ਬਾਬਾ ਜੀ ਐਂ ਕਰਕੇ ਤੋਂ ਆਪਣੇ ਪਿੰਡ ਦਾ ਨਾਮ, ਸਾਡੇ ਪਿੰਡ ਝੰਮਟਾ ਸਾਡਾ ਪਿੰਡ, ਉੱਤੋਂ ਝੰਮਟਾਂ ਦੇ ਸਾਡੇ ਭਾਨ ਸਿੰਘ ਜਥੇਦਾਰ ਦੇ ਪਰਿਵਾਰ ਉੱਥੇ ਰਹਿੰਦੇ ਨੇ।
ਹੂੰ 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 ਹੂੰ।
ਸਾਡੇ ਨੋਨੀ ਹੁਣੀ ਇੱਥੇ ਸਾਡੇ ਪਰਿਵਾਰ ਤੇ ਅਹ, ਕੁਲਦੀਪ ਸਿੰਘ ਦਾ ਲੜਕਾ, ਅਮਨ ਸਿੰਘ ਦਾ ਲੜਕਾ, ਉਹ ਉੱਥੇ ਬਾਹਰ ਕੈਨੇਡਾ 'ਚ ਰਹਿੰਦੇ ਨੇ। ਉਹਨਾਂ ਦੇ ਫੋਨ ਆਏ, ਕਹਿੰਦੇ ਬਾਬਾ ਜੀ ਐਂ ਕਰਕੇ ਤੁਹਾਡੇ ਨਾਂ ਇੱਥੇ ਬਹੁਤ ਜ਼ਿਆਦਾ ਅਮਰੀਕਾ ਕੈਨੇਡਾ ਦੇ ਵਿੱਚ ਸਾਡਾ ਬਾਬਾ ਜੀ ਬਾਬਾ ਜੀ ਹੋਈ ਪਈ ਆ, ਆਪਣੇ ਝੰਮਟ ਪਿੰਡ ਦਾ ਨਾਂ ਬਹੁਤ ਉੱਚਾ ਹੋਇਆ ਪਿਆ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਬਹੁਤ ਵੱਡੀ ਗੱਲ ਹੈਗੀ ਆ।
ਹਾਂਜੀ।
ਫਿਰ ਲੋਕਾਂ ਨੇ ਬਹੁਤ ਸਾਰੇ ਮੈਂ ਦੇਖਦਾ ਯੂ- ਨੌਜਵਾਨ ਤੁਹਾਡੇ ਨਾਲ ਫੋਟੋਆਂ ਕਰਾ ਰਹੇ ਆ, ਸੈਲਫੀਆਂ ਕਰਾ ਰਹੇ ਆ ਆ ਕੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਲੋਕ, ਜਿੰਨੇ ਵੀ ਕੁੜੀਆਂ ਮੁੰਡੇ ਸਾਰੇ ਪਹਿਲਾਂ ਵੀ ਕਹਿੰਦੇ ਸੀਗੇ, ਉਹਦੀ ਕਰਕੇ ਹੁਣ ਬਹੁਤ ਜ਼ਿਆਦਾ ਫੋਟੋ ਹੇਰ ਖਿੱਚਣ ਲੱਗੇ। ਪਹਿਲਾਂ ਕਹਿੰਦੇ ਸੀ ਬਹੁਤ ਜ਼ਿਆਦਾ, ਆ ਜਗ੍ਹਾ ਬਦਲਣ ਕਰਕੇ ਘਟ ਗਏ ਸੀਗੇ, ਹੁਣ ਫੇਰ ਉਹਦੀ ਕਰਕੇ ਬਹੁਤ ਜ਼ਿਆਦਾ ਫੋਟੋ ਖਿਚਾਉਣ ਆਉਂਦੇ ਆ ਲੋਕ।
ਹੂੰ ਹੂੰ ਲੋਕ ਆਉਂਦੇ ਹੈਗੇ।
ਹਾਂਜੀ ਹਾਂਜੀ ਹਾਂਜੀ, ਬਾਈ ਜੀ ਤੇ ਦੋਸਾਂਝ ਜੀ ਕਰਕੇ, ਦਲਜੀਤ ਜੀ ਕਰਕੇ ਬਹੁਤ ਆਉਂਦੇ ਆ ਜੀ।
ਕੀ ਕਹਿਣਾ ਚਾਹੋਗੇ ਹੁਣ Diljit Dosanjh ਜੀ ਨੂੰ ਜਿਹੜੇ ਤੁਹਾਡਾ ਇੰਟਰਵਿਊ ਦੇਖ ਰਹੇ ਹੋ ਤਾਂ?
ਹਾਂਜੀ।
ਕੀ ਕਹਿਣਾ ਚਾਹੋਗੇ ਬਾਈ ਜੀ ਨੂੰ, ਦਲਜੀਤ ਜੀ?
ਮੈਂ ਉਹਨਾਂ ਦਾ ਮੈਂ ਧੰਨਵਾਦ ਕਰਦਾ ਰਹੂੰਗਾ ਹਰ ਵਕਤ। ਦੇਖੋ, ਇਹ ਇੱਕ ਲੜਕੇ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ। ਹਰ ਇੱਕ ਬੱਚੇ ਨੂੰ ਇਸ ਤਰ੍ਹਾਂ ਤਰੱਕੀ ਕਰਨੀ ਚਾਹੀਦੀ ਆ, ਇਸ ਤਰ੍ਹਾਂ ਵਧੀਆ ਬੰਦੇ ਬਣਨਾ ਚਾਹੀਦਾ ਵਾ। ਇਸ ਤਰ੍ਹਾਂ ਤਰੱਕੀਆਂ ਕਰਕੇ ਆਪਣੀ ਮਾਂ ਪਿਓ ਦਾ ਨਾਂ ਰੋਸ਼ਨ ਉੱਚਾ ਕਰੋ ਤੇ ਮਹਾਰਾਜ ਫਿਰ ਤੁਹਾਡੇ ਤੇ ਬਹੁਤ ਖੁਸ਼ ਰਹੂਗਾ ਔਰ ਇਸ ਤਰ੍ਹਾਂ ਹੀ ਫਿਰ ਤੁਹਾਡੇ ਖਜ਼ਾਨੇ ਭਰਪੂਰ ਰਹਿਣਗੇ।
ਬਹੁਤ ਬਹੁਤ ਸ਼ੁਕਰੀਆ ਹਿੰਮਤ ਜੀ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ ਬਾਬਾ ਟੀ ਸਟਾਲ ਤੇ ਪਹੁੰਚੇ ਹੈਗੇ ਹਾਂ, ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਕੁਝ ਯੂਥ ਜੋ ਕਿ ਐਜੂਕੇਸ਼ਨ ਕਰ ਰਹੇ ਨੇ ਸਕੂਲ ਤੇ ਕਾਲਜ ਵਿੱਚ। ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅਹ, ਇੱਥੇ ਪਹੁੰਚਣ ਦਾ ਸਬਬ ਇਹਨਾਂ ਦਾ ਬਣਿਆ ਹੈਗਾ ਵਾ ਔਰ ਕੀ ਕਹਿਣਾ ਚਾਹੋਗੇ। ਹਾਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਅਨਮੋਲ।
ਅਨਮੋਲ ਜੀ, ਅ, ਅੱਜ ਤੁਸੀਂ ਟੀ ਸਟਾਲ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਆਪਾਂ ਤਾਂ ਉਦਾਂ ਹੀ ਗੇੜੀ ਲਾ ਰਹੇ ਸੀਗੇ ਤੇ ਦੇਖਿਆ ਦਲਜੀਤ ਦੀ ਫੋਟੋ ਲੱਗੀ ਹੋਈ ਹੈ ਤੇ ਐਡਾ ਵੱਡਾ ਸਟਾਰ ਮੰਨ ਸਕਦਾ ਤੇ ਆਪਾਂ ਵੀ ਆ ਕੇ ਵੀ ਟਰਾਈ ਕਰਨ।
ਹੂੰ ਕਿੱਦਾਂ ਲੱਗਿਆ ਹੈ?
ਚਾਹ ਸਵਾਦ ਸੀਗੀ ਜੀ।
ਬਾਬਾ ਜੀ ਨੇ ਕੀ ਕਿਹਾ, ਗੱਲਬਾਤ ਕੀਤੀ?
ਬਾਬਾ ਜੀ ਤਾਂ ਬਹੁਤ ਫਰੈਂਕ ਨੇ ਸਾਡੇ ਨਾਲ। ਬਾਬਾ ਜੀ ਦਾ ਨੇਚਰ ਹੀ ਇੰਨਾ ਵਧੀਆ ਲੱਗਿਆ ਤਾਂ ਆਪਾਂ ਕਿਹਾ ਚਲੋ ਪੀ ਲੈਂਦੇ ਆ।
ਅੱਛਾ, ਇਹ ਕਦੋਂ ਪਹਿਲਾਂ ਵੀ ਤਾਂ ਦੇਖਿਆ ਸੀ, ਆਂਦੇ ਗਏ ਹੋ ਕਿ ਫਸਟ ਟਾਈਮ ਆਏ ਹੋ?
ਪਹਿਲਾਂ ਤਾਂ ਬਸ ਆਪਾਂ ਗੇੜੀ ਲਾਉਂਦੇ ਰਹਿੰਦੇ ਸੀ, ਬਾਬਾ ਜੀ ਨਾਲ ਮਿਲਦੇ ਰਹਿੰਦੇ ਸੀ। ਹੁਣ Diljit Dosanjh ਨੇ ਚਾਹ ਟਰਾਈ ਕੀਤੀ, ਆਪਾਂ ਕਿਹਾ ਆਪਾਂ ਵੀ ਕਰ ਲੈਂਦੇ ਆ।
ਬਿਲਕੁਲ। ਤੇ ਤੁਸੀਂ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਯੁੱਗ ਹੈ।
ਅੱਛਾ ਜੀ, ਅੱਜ ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਆਏ ਹੋਗੇ, ਫਸਟ ਟਾਈਮ ਆਏ, ਪਹਿਲਾਂ ਵੀ ਆਏ ਹੋ?
ਚਾਹ ਤਾਂ ਮੈਂ ਪਹਿਲੇ ਵੀ ਆਇਆ।
ਪਹਿਲਾਂ ਵੀ ਆਏ ਹੈਗੇ ਹੋ।
ਹਾਂਜੀ ਹਾਂਜੀ।
ਤੇ ਕਿੰਨਾ ਫਰਕ ਪਿਆ ਹੁਣ ਤਾਂ ਪਹਿਲੇ ਦੇ ਵਿੱਚ?
ਨਹੀਂ ਨਹੀਂ, ਸੇਮ ਹੀ ਹੈ।
ਸੇਮ ਹੀ ਹੈ।
ਹਾਂਜੀ ਹਾਂਜੀ।
ਤੇ ਜਿੱਦਾਂ
ਸਵਾਦ ਹੋ ਗਿਆ ਅੱਗੇ ਨਾਲ।
ਹਾਂ, ਮੈਂ ਚਾਹ ਸਵਾਦ ਹੋ ਗਈ, ਇਹ ਤਾਂ ਹੈ।
ਤੇ ਅੱਛਾ, ਜਿਵੇਂ ਭਾਈ ਨੇ ਕਿਹਾ ਕਿ Diljit Dosanjh ਵੀ ਇੱਥੇ ਆਇਆ ਸੀਗਾ ਤੇ ਫਾਈਨਲੀ ਅਸੀਂ ਵੀ ਇਸ ਵਾਰੀ ਟਰਾਈ ਕੀਤੀ ਆ ਕਿ ਐਡਾ ਵੱਡਾ ਸਟਾਰ ਆ ਸਕਦਾ ਹੈ।
ਤੇ ਆਪਾਂ ਵੀ ਤਦੀ ਆਏ ਸੀਗੇ, ਕਰੀ ਫਿਰ ਆਈਏ, ਚੈੱਕ ਕਰੀਏ ਕਿੱਦਾਂ ਦਾ ਕੀ ਮਾਹੌਲ ਚੱਲਦਾ ਵਾ।
ਹੂੰ ਅੱਛਾ, ਐਜ਼ ਯੂਥ ਕੀ ਕਹਿਣਾ ਚਾਹੋਗੇ ਯੂਥ ਨੂੰ ਤੁਸੀਂ?
ਇੱਥੇ ਆਓ, ਟਰਾਈ ਕਰੋ ਸਭ। ਆਓ।
ਦਲਜੀਤ ਦੇ ਤੁਸੀਂ ਗਾਣੇ ਗੁਣੇ ਸੁਣੇ ਆ?
ਬਹੁਤ ਹੁੰਦਾ ਹੀ ਸੁਣਿਆ।
ਕਿਹੜਾ ਗਾਣਾ ਦੱਸੋ?
ਅਹ ਕਿਹੜਾ? ਲਲਕਾਰਾ।
ਹਾਂ ਹਾਂ।
ਉਹ ਵੀ ਬਹੁਤ ਸਵਾਦ।
ਹਾਂ, ਉਹ ਵਧੀਆ ਗਾਣਾ ਹੈ।
ਹਾਂ ਹਾਂ।
ਹੋਰ ਕਿਹੜੇ?
ਹਾਂ, ਕਿਹੜਾ ਗਾਣਾ ਸੌਂਗ ਹੈ?
ਕੇਸ ਕੇਸ ਹੋ ਗਿਆ, ਗੱਡੀਆਂ ਚੱਲਦੇ ਰਹਿੰਦੇ ਆ, ਆਮ ਜੇ ਆਪਾਂ ਸੁਣਦੇ ਰਹਿੰਦੇ ਆ।
ਸਾਡੀ ਗੱਡੀਆਂ ਲੱਗਦੀ ਉਹਦੇ ਗਾਣੇ ਆ। ਸਾਡੀ ਗੱਡੀਆਂ ਲੱਗਦੀ ਉਹਦੇ ਗਾਣੇ ਆ।
ਪਹਿਲੇ ਵੀ ਲੱਗੀ ਆ।
ਹਲੇ ਵੀ ਉਹਦੇ ਗਾਣਾ ਲੱਗਿਆ।
ਅੱਛਾ, ਉਹਦਾ ਸਟਾਰਡਮ ਕਿੱਦਾਂ ਲੱਗਿਆ ਦਲਜੀਤ ਦਾ? ਅਗਰ ਗੱਲ ਕਰੀਏ, ਦਲਜੀਤ ਬਾਰੇ ਕੀ ਕਹਿਣਾ ਚਾਹੋਗੇ?
ਬੰਦਾ ਉਹ ਉਹਨੇ ਸਾਡਾ ਪੰਜਾਬ
ਉਹ ਤਾਂ ਬਹੁਤ ਬਹੁਤ ਵਧੀਆ ਐਕਟਰ ਹੈ। ਪਹਿਲੇ ਉਹਨੇ ਸਿੰਗਰ ਤੋਂ ਸ਼ੁਰੂ ਹੋਇਆ, ਹੁਣ ਐਕਟਰ ਬਣਨਾ ਹੈ। ਹੁਣ ਦੇਖੋ ਉਹਨੇ ਜੱਟ ਐਂਡ ਜੂਲੀਅਟ ਥ੍ਰੀ ਵੀ ਕੱਢੀ ਹੈ, ਬਹੁਤ ਵਧੀਆ ਮੂਵੀ ਹੈ।
ਤਾਂ ਤੁਸੀਂ ਕੀ ਕਹੋਗੇ?
ਉਹ ਬਾਲੀਵੁੱਡ ਚ ਵੀ ਆ ਗਿਆ। ਦੇਖੋ, ਪੰਜਾਬ ਸਾਡਾ ਫੇਮਸ ਹੋ ਰਿਹਾ ਹੌਲੀ ਹੌਲੀ, ਬਾਲੀਵੁੱਡ ਚ ਆ ਗਿਆ।
ਦੇਖੋ, ਪੰਜਾਬ ਤੋਂ ਮੁੰਬਈ ਜਾ ਰਿਹਾ ਅਗਲਾ।
ਹੁਣ ਦੇਖੋ ਕਿੰਨਾ ਚੜ੍ਹਾਈ ਕਰ ਗਈ।
ਕਾਫੀ ਸਟਰਗਲ ਕੀਤੀ ਅਗਲੇ ਨੇ।
ਤੇ ਹੁਣ ਕਿੱਦਾਂ ਲੱਗਦਾ ਜਦ ਪੰਜਾਬ ਪੂਰਾ ਪ੍ਰਮੋਟ ਹੋ ਰਿਹਾ
ਵਧੀਆ ਗੱਲ ਆ।
ਬਹੁਤ ਵਧੀਆ ਲੱਗ ਰਿਹਾ ਕਿ ਹੁਣ ਜਿੱਦਾਂ ਕਿ ਪੰਜਾਬ ਪ੍ਰਮੋਟ ਹੋ ਰਿਹਾ, ਸਾਨੂੰ ਵੀ ਪਤਾ ਲੱਗ ਰਿਹਾ ਯੂਥ ਨੂੰ ਨਵੇਂ ਨਵੇਂ ਜੋ ਆ ਰਹੇ ਨੇ, ਉਹਦੇ ਤੋਂ ਮੋਟੀਵੇਟ ਹੋ ਰਹੇ ਨੇ ਕਿੱਦਾਂ ਕਿੱਦਾਂ ਕਰੀਦਾ।
ਤੇ ਵਾਪਸ ਅਗਰ ਬਾਬਾ ਟੀ ਸਟਾਲ ਤੇ ਆਈਏ, ਇਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਯੂਥ?
ਆਓ, ਇਹਨਾਂ ਦੀ ਮੈਗੀ ਖਾਓ, ਬਹੁਤ ਸਵਾਦ ਹੈ।
ਮੈਗੀ ਖਾਓ।
ਅੱਛਾ, ਮੈਗੀ ਮੈਗੀ ਵੀ ਖਵਾਉਂਦੇ ਨਾਲ?
ਬਹੁਤ ਸਵਾਦ ਹੈ ਇਹਨਾਂ ਦੀ ਮੈਗੀ ਦਾ।
ਮੈਗੀ ਹੋ ਗਈ, ਮੱਠੀ ਹੋ ਗਈ, ਬਹੁਤ ਸਵਾਦ ਹੈ, ਸਭ ਕੁਝ ਬਹੁਤ ਸਵਾਦ ਹੈ।
ਆ ਅੰਕਲ ਜੀ ਤਾਂ ਪੁੱਛੋ। ਬਾਬਾ ਜੀ ਤਾਂ ਵੈਸੇ ਹੀ ਬਹੁਤ ਫਰੈਂਕ ਨੇ ਸਾਡੇ ਨਾਲ।
ਸਭ ਤੋਂ ਵਧੀਆ, ਸਭ ਤੋਂ ਵਧੀਆ ਬਾਬਾ ਜੀ ਦਾ ਨੇਚਰ ਹੈ ਜੀ।
ਹਾਂਜੀ।
ਬਾਬਾ ਜੀ ਖੁੱਲੇ ਸੁਭਾਅ ਦੇ ਨੇ, ਆਮ ਗੱਲ ਕਰਦੇ ਨੇ, ਸਾਡੇ ਵਰਗੇ ਮੁੰਡੇ ਨੂੰ ਆਸ਼ੀਰਵਾਦ ਦਿੰਦੇ ਨੇ।
ਹੱਸਦੇ ਰਹਿੰਦੇ ਨੇ ਜਦੋਂ।
ਹੱਸਦੇ ਰਹਿੰਦੇ ਨੇ ਜਦੋਂ ਦੇਖ ਲਓ।
ਤੇ ਮੇਨ ਮੇਨ ਮੁੱਦਾ ਇਹ ਨਿਕਲਿਆ ਕਿ Diljit Dosanjh ਨੇ ਇੱਥੇ ਆ ਕੇ ਚਾਹ ਪੀਤੀ ਸੀ, ਤਾਂ ਇਸ ਕਰਕੇ ਤੁਸੀਂ ਪਹਿਲਾਂ ਟਰਾਈ ਕਰਨੀ ਸੋਚੀ।
ਨਹੀਂ, ਆਪਾਂ ਪਹਿਲੇ ਵੀ ਆਂਦੇ ਰਹੇ ਮੈਗੀ ਖਾਣ, ਪਰ ਚਾਹ ਨਹੀਂ ਕਦੀ ਪੀਤੀ। ਹੁਣ Diljit Dosanjh ਨੇ ਚਾਹ ਪੀਤੀ ਹੋਊਗਾ, ਆਪਾਂ ਵੀ ਟਰਾਈ ਕਰ ਲਈਏ।
ਤੁਹਾਡਾ ਵੀ ਸੇਮ ਹੀ ਹੈ?
ਹਾਂਜੀ ਹਾਂਜੀ, ਨਾਲ ਹੀ ਆਉਂਦੇ ਆ, ਇਕੱਠੇ ਰਹਿੰਦੇ ਆ।
ਅੱਛਾ, ਤਾਂ ਇਹ ਸੋਚਿਆ ਫਾਈਨਲ ਐਸਪੀ
ਇਕੱਠੇ ਰਹਿੰਦੇ ਆ।
ਹਾਂਜੀ
ਸੋਚ ਕੇ ਆਇਆ ਸੀ ਕਿ ਉਹਨੇ ਚਾਹ ਪੀਤੀ, ਵੈਸੇ ਚਾਹ ਵੀ ਟਰਾਈ ਕਰਨੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡੇ ਸਾਰਿਆਂ ਦਾ, thank you.
Thank you.
Thank you.
ਸੋ ਇਹ ਸੀਗੇ ਹਿੰਮਤ ਸਿੰਘ ਜੀ, ਜੋ ਦੱਸਦਾ ਕਿ ਪਚੱਤਰ ਸਾਲ ਤੋਂ ਥੋੜਾ ਜਿਹਾ ਘੱਟ ਉਮਰ ਇਹਨਾਂ ਦੀ ਹੈਗੀ ਆ ਔਰ ਤਕਰੀਬਨ ਸਵੇਰੇ ਪੰਜ ਵਜੇ ਆ ਜਾਂਦੇ ਆ, ਤਕਰੀਬਨ ਨੌਂ ਵਜੇ ਦਸ ਵਜੇ ਤੱਕ ਇੱਥੇ ਹੀ ਰਹਿੰਦੇ ਨੇ।
ਅਗਰ ਵੀ ਧੁੱਪ ਕਰਕੇ ਰਹਿੰਦੇ ਆ, ਉਦਾਂ ਤਾਂ ਅਸੀਂ ਰੈਗੂਲਰਲੀ ਰਹਿੰਦੇ ਆ।
ਹਾਂ ਹਾਂ
ਅੱਜ ਗਰਮੀ ਕਰਕੇ ਦੋ ਕੁ ਮਹੀਨੇ ਬੰਦ ਰੱਖਦੇ, ਚਾਰ ਘੰਟੇ, ਉਦੋਂ ਬਾਅਦ ਤਾਂ ਲਗਾਤਾਰ ਹੀ ਖੋਲ੍ਹਦੇ ਆ।
ਪੂਰਾ ਦਿਨ, ਪੂਰਾ ਦਿਨ ਸਵੇਰੇ ਰਾਤ ਤੱਕ ਬੰਦ ਰੱਖਦੇ ਨੇ।
ਹਾਂਜੀ, ਪੂਰਾ ਦਿਨ ਆ, ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਨੂੰ ਨੌ ਦਸ ਵੱਜ ਜਾਂਦੇ ਆ।
ਬਿਲਕੁਲ।
ਹਾਂਜੀ।
ਸੋ ਐਸੀ ਹਿੰਮਤ ਸਿੰਘ ਜੀ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਗਰਮੀ ਦੇ ਕਾਰਨ ਭਾਵੇਂ ਹੋਇਆ ਬੰਦ ਰਹਿ ਜਾਂਦਾ ਤਿੰਨ ਚਾਰ ਘੰਟੇ, ਲੇਕਿਨ ਉਸ ਤੋਂ ਬਾਅਦ ਸਵੇਰੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ ਹੈਗਾ ਖੁੱਲ੍ਹਾ ਰਹਿੰਦਾ। ਵੱਡੀ ਗੱਲ ਹੈ ਕਿ ਇਹਨਾਂ ਨੇ ਵੀ ਨਹੀਂ ਸੋਚਿਆ ਸੀ ਕਿ ਇੰਨਾ ਵੱਡਾ ਪਰਸਨ ਹੈਗਾ ਕਿ ਜਦੋਂ ਇਹ ਦੱਸਦੇ ਨੇ ਆਪਣੇ ਇੰਟਰਵਿਊ ਦੇ ਦੌਰਾਨ ਕਿ ਮੈਨੂੰ ਤਾਂ ਅਕਸਰ ਵੀਆਈਪੀ ਇੱਧਰ ਆਉਂਦੇ ਰਹਿੰਦੇ ਨੇ, ਕਿਉਂਕਿ ਵੀਆਈਪੀ ਏਰੀਆ ਹੈਗਾ ਸਾਊਥ ਸਿਟੀ ਦਾ ਤੇ ਬਹੁਤ ਸਾਰੇ ਐਮਐਲਏ ਜਾਂ ਬਹੁਤ ਸਾਰੇ ਵੀਆਈਪੀ ਇੱਥੇ ਆਉਂਦੇ ਰਹਿੰਦੇ ਨੇ, ਤੇ ਇਹਨਾਂ ਨੂੰ ਲੱਗਿਆ ਹੋਣਾ ਕਿ ਪਰਸਨੈਲਿਟੀ ਦੇਖ ਕੇ ਕਿ ਇਹ ਵੀ ਇੱਕ ਵੀਆਈਪੀ ਹੈ ਤੇ ਮੈਂ ਇਹਦੇ ਵਾਸਤੇ ਵੀ ਚਾਹ ਬਣਾਉਣੀ ਜਿਵੇਂ ਆਮ ਤੌਰ ਤੇ ਮੈਂ ਬਣਾਉਂਦਾ ਰਹਿੰਦਾ ਵਾਂ। ਲੇਕਿਨ ਜਿਸ ਪ੍ਰਕਾਰ ਉਹ ਆਏ ਔਰ ਉਹਨਾਂ ਦੀ ਪਰਸਨੈਲਿਟੀ, ਤੁਹਾਨੂੰ ਪਤਾ ਹੈ ਕਿ ਜਿੱਥੇ ਦਲਜੀਤ ਆ ਜਾਣ ਤੇ ਉਸ ਤੋਂ ਬਾਅਦ ਤੇ ਲੋਕਾਂ ਦਾ ਜਮਾਵੜਾ ਤੇ ਬਣ ਹੀ ਜਾਂਦਾ ਵਾ। ਸੋ ਇਦਾਂ ਦਾ ਹੀ ਜਿਹੜਾ ਇੱਥੇ ਸਬੱਬ ਬਣਿਆ ਕਿ ਜਦੋਂ ਆਏ ਇਹਨਾਂ ਨੂੰ ਵੀ ਨਹੀਂ ਪਤਾ ਸੀ ਕਿ ਇਹ ਬਹੁਤ ਵੱਡਾ ਸਿੰਗਰ ਹੈਗਾ, ਬਹੁਤ ਵੱਡਾ ਸੈਲੀਬ੍ਰਿਟੀ ਹੈ, ਪੂਰੇ ਵਰਲਡ ਦੇ ਵਿੱਚ ਇਸ ਦਾ ਨਾਮ ਹੈ, ਲੋਕੀ ਮਿਲਣ ਨੂੰ ਤਰਸਦੇ ਨੇ। ਉਹ ਖੁਦ ਕਹਿ ਸਕਦੇ ਹੋ ਕਿ ਜਿੱਥੇ ਪੂਰੀ ਦੁਨੀਆ Diljit Dosanjh ਦੀ ਫੈਨ ਹੈ, ਉੱਥੇ Diljit Dosanjh ਬਾਬਾ ਟੀ ਸਟਾਲ ਦੇ ਫੈਨ ਨਿਕਲੇ ਔਰ ਇੱਥੇ ਚਾਹ ਪੀ ਕੇ ਗਏ। ਔਰ ਉਹੀ ਗੱਲ ਹੋਈ ਕਿ ਕੁਝ ਦੇਰ ਬਾਅਦ ਬਾਬਾ ਜੀ ਨੂੰ ਲੋਕਾਂ ਨੇ ਦੱਸ ਹੀ ਦਿੱਤਾ ਕਿ ਇਹ ਤਾਂ ਬਹੁਤ ਵੱਡੇ ਸੈਲੀਬ੍ਰਿਟੀ ਹੈਗੇ ਨੇ, ਬਹੁਤ ਵੱਡੇ ਸਟਾਰ ਹੈਗੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਕਾਫੀ ਪ੍ਰਸੰਨਤਾ ਹੋਈ ਔਰ ਵੱਡੀ ਗੱਲ ਹੈ ਸਾਹਮਣੇ ਆਈ ਹੈ ਕਿ ਉਹ ਇਕੱਠ ਜਿਹੜਾ ਜਮਾਵੜਾ ਪੰਦਰਾਂ ਵੀਹ ਲੋਕਾਂ ਦਾ ਸੀ ਜੋ ਆਮ ਤੌਰ ਤੇ ਰਹਿੰਦਾ, ਉਹ ਦੇਖਦੇ ਦੇਖਦੇ ਹਜ਼ਾਰਾਂ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ। ਸੋ ਇਹ ਯਾਦਗਾਰ ਲਮਹਾ ਇਹਨਾਂ ਦਾ ਰਿਹਾ। ਵਾਹਿਗੁਰੂ ਦਾ ਸ਼ੁਕਰ ਕਰਦੇ ਨੇ ਕਿ ਕੋਈ ਸਬਬ ਵੀ ਏਦਾਂ ਦਾ ਬਣਿਆ ਕਿ ਇੱਦਾਂ ਦਾ ਪਰਸਨ ਇਹਨਾਂ ਦੇ ਸਟਾਲ ਤੇ ਆ ਗਿਆ। ਉਸ ਤੋਂ ਬਾਅਦ ਕੰਮ ਦੇ ਵਿੱਚ ਕਾਫੀ ਵਾਧਾ ਵੀ ਹੋਇਆ ਔਰ ਲੋਕੀ ਆ ਕੇ ਇਹਨਾਂ ਨਾਲ ਵੀ ਹੁਣ ਸੈਲਫੀਆਂ ਫੋਟੋਆਂ ਕਰਵਾਉਣੀ ਸ਼ੁਰੂ ਕਰਤੀਆਂ ਨੇ। ਸੋ ਅਗਰ ਤੁਸੀਂ ਵੀ ਬਾਬਾ ਟੀ ਸਟਾਲ ਤੇ ਆਏ ਹੈਗੇ ਹੋ ਔਰ ਕਦੀ ਇੱਥੇ ਆ ਕੇ ਚਾਹ, ਮੈਗੀ ਜਾਂ ਕੁਝ ਖਾਧਾ ਪੀਤਾ ਤੇ ਕਮੈਂਟ ਵੀ ਜ਼ਰੂਰ ਦੱਸਿਓ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।